ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਸੇਵੀਆਂ ਗੂੰਦ ਦੀਆਂ ਪਿੰਨੀਆਂ, ਜਿਹੜੀਆਂ ਕਿ ਬਹੁਤ ਹੀ ਸਵਾਦ ਤੇ ਬਹੁਤ ਹੀ ਤਾਕਤਵਰ ਬਣਦੀਆਂ ਨੇ। ਅਗਰ ਤੁਸੀਂ ਠੰਡ ਦੇ ਵਿੱਚ ਇਹ ਬਣਾ ਕੇ ਖਾਂਦੇ ਹੋ ਨਾ, ਤਾਂ ਤੁਹਾਡੇ ਗੋਡੇ ਮੋਢੇ ਜੋੜ ਨਹੀਂ ਦੁਖਦੇ ਹੈਗੇ। ਆਪਾਂ ਉਹਦੀ ਖਾਤਰ ਕੀ ਕਰਨਾ ਹੈਗਾ, ਮੈਂ ਤੁਹਾਨੂੰ ਸਾਰਾ ਕੁਝ ਦੱਸੂੰਗੀ, ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਬਣਾ ਕੇ ਖਾਇਓ। ਸੇਵੀਆਂ ਗੂੰਦ ਸਭ ਤੋਂ ਵਧੀਆ ਹੁੰਦੀ ਹੈ, ਦੁੱਧ 'ਚ ਘੋਲ ਕੇ ਤਾਂ ਆਪਾਂ ਪੀਂਦੇ ਹਾਂ, ਪਰ ਮੈਂ ਕਹਿੰਦੀ ਹਾਂ ਵੀ ਤੁਹਾਨੂੰ ਪਿੰਨੀਆਂ ਬਣਾਉਣੀਆਂ ਵੀ ਦੱਸੀਏ ਆਪਾਂ। ਆਪਾਂ ਨੇ ਕੀ ਕੀਤਾ ਜੀ, ਦੋ ਕਿੱਲੋ ਘਿਓ ਲਿਆ, ਉਹਦੇ ਵਿੱਚ ਆਪਾਂ ਦੋ ਕਿੱਲੋ ਹੀ ਵੇਸਣ ਪਾ ਲੈਣਾ ਹੈਗਾ। ਪਿਓਰ ਦੇਸੀ ਘਿਓ ਲੈਣਾ ਜੀ, ਦੂਜਾ ਨਾ ਤੁਸੀਂ ਆਹ ਵਰਤਿਆ ਕਰੋ, ਇਹਦੇ ਨਾਲ ਨਾ ਤਾਂ ਚੀਜ਼ਾਂ ਸਵਾਦ ਬਣਦੀਆਂ ਨੇ ਤੇ ਨਾ ਹੀ ਇਹ ਕੋਈ ਫਾਇਦੇਮੰਦ ਹੁੰਦਾ ਹੈਗਾ। ਜੇ ਖਾਣਾ ਤਾਂ ਵਧੀਆ ਬਣਾ ਕੇ ਖਾ ਲਓ, ਪਿਓਰ ਦੇਸੀ ਘਿਓ ਤੇ ਵਿੱਚ ਇਹਦੇ ਵਿੱਚ ਦੋ ਕਿੱਲੋ ਵੇਸਣ ਪਾ ਲਿਆ ਤੁਸੀਂ। ਇਹਨੂੰ ਚੰਗੀ ਤਰ੍ਹਾਂ ਆਪਾਂ ਵੇਸਣ ਨੂੰ ਭੁੰਨ ਲੈਣਾ, ਓਨਾ ਚਿਰ ਭੁੰਨਣਾ ਵੇਸਣ ਨੂੰ ਜਿੰਨਾ ਚਿਰ ਕਿ ਇਹ ਵਧੀਆ ਫਲਫੀ ਨਹੀਂ ਹੁੰਦਾ ਤੇ ਇਹ ਭੁੱਜ ਕੇ ਇਹਦੀ ਖੁਸ਼ਬੂ ਨਹੀਂ ਆਉਣ ਲੱਗਦੀ, ਓਨਾ ਚਿਰ ਤੁਸੀਂ ਇਹਨੂੰ ਭੁੰਨਣਾ, ਕਿਉਂਕਿ ਇਹਦਾ ਪਤਾ ਲੱਗਣ ਲੱਗ ਜਾਂਦਾ ਹੈਗਾ ਵੇਸਣ ਦਾ, ਜਦੋਂ ਇਹ ਫੁੱਲਣ ਲੱਗ ਜਾਂਦਾ ਵੀ ਹੁਣ ਇਹ ਫੁੱਲਣ ਲੱਗ ਗਿਆ। ਉਦੋਂ ਬਾਅਦ ਮੈਂ ਆਪਾਂ ਕੀ ਕਰਨਾ ਜੀ, ਇਹਦੇ ਵਿੱਚ ਇੱਕ ਕਿੱਲੋ ਸੇਵੀਆਂ ਗੂੰਦ ਪਾਉਣੀ ਹੈ। ਵਧੀਆ ਪੀਹ ਲਓ ਤੁਸੀਂ ਇਹਨੂੰ, ਪੀਹ ਕੇ ਤਿਆਰ ਕਰਕੇ ਇੱਕ ਕਿੱਲੋ ਵਿੱਚ ਸੇਵੀਆਂ ਗੂੰਦ, ਅਗਰ ਆਪਣਾ ਦੋ ਕਿੱਲੋ ਘਿਓ ਹੈ, ਦੋ ਕਿੱਲੋ ਵੇਸਣ ਆ, ਤੇ ਇਹਦੇ ਵਿੱਚ ਇੱਕ ਕਿੱਲੋ ਆਪਾਂ ਸੇਵੀਆਂ ਗੂੰਦ ਪਾਉਣੀ ਹੈ। ਧਿਆਨ ਰੱਖਿਓ ਤੁਸੀਂ, ਕਿਉਂਕਿ ਐਵੇਂ ਪਾਈਆ ਸੌ ਗ੍ਰਾਮ ਪਾਈ ਦਾ ਤਾਂ ਕੋਈ ਫਾਇਦਾ ਨਹੀਂ ਜਦੋਂ ਹੱਡਾਂ ਨੂੰ ਅਸਰ ਹੀ ਨਾ ਹੋਇਆ। ਉਹਨੂੰ ਚੰਗੀ ਤਰ੍ਹਾਂ ਭੁੰਨ ਕੇ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਪਾ ਲਓ ਜੀ ਢਾਈ ਸੌ ਗ੍ਰਾਮ ਖਸਖਸ, ਢਾਈ ਸੌ ਗ੍ਰਾਮ ਖਸਖਸ ਪਾ ਲਓ ਤੇ ਇਹਦੇ ਵਿੱਚ ਤੁਸੀਂ ਪਾ ਲਓ ਦੋ ਸੌ ਗ੍ਰਾਮ ਵੱਡੀ ਇਲਾਇਚੀ, ਜਿਹੜੀ ਕਿ ਆਪਣੇ ਹਾਜ਼ਮੇ ਨੂੰ ਸਹੀ ਕਰਦੀ ਹੈ, ਇਮਿਊਨਿਟੀ ਵਧਾ ਕੇ ਰੱਖਦੀ ਹੈ ਆਪਣੀ, ਕਿਸੇ ਤਰ੍ਹਾਂ ਦਾ ਆਪਣਾ ਕੋਈ ਸਰੀਰ ਦੇ ਵਿੱਚ ਦਰਦ ਨਹੀਂ ਹੋਣ ਦਿੰਦੀ। ਬਹੁਤ ਹੀ ਚੰਗੀ ਹੈ, ਬਹੁਤ ਹੀ ਫਾਇਦੇਮੰਦ ਹੈ। ਠੀਕ ਹੈ ਜੀ, ਇੰਨਾ ਕੁਛ ਰਲਾ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ ਵਧੀਆ ਤਰੀਕੇ ਦੇ ਨਾਲ। ਇਹਨੂੰ ਮਤਲਬ ਕਿ ਤੁਸੀਂ ਆਪਣੇ ਖੁਰਚਣਾ ਮਾਰ ਕੇ ਚੰਗੀ ਤਰ੍ਹਾਂ ਭੁੰਨੋ ਇਹਨੂੰ। ਉਸ ਤੋਂ ਬਾਅਦ ਪਾ ਲੈਣਾ ਜੀ ਆਪਾਂ ਇਹਦੇ ਵਿੱਚ ਤਿੰਨ ਕਿੱਲੋ ਖੋਆ। ਇਹ ਤਿੰਨ ਕਿੱਲੋ ਖੋਆ ਜੀ, ਇਹ ਆਪਣਾ ਤੋਲ ਕੇ ਰੱਖਿਆ ਹੋਇਆ, ਕਿਉਂਕਿ ਆਪਾਂ ਇਕੱਠਾ ਬਣਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਜਿਹੜੇ ਹਿਸਾਬ ਨਾਲ ਜਿਹੜੀ ਜਿਹੜੀ ਚੀਜ਼ ਬਣਾਈ ਜਾਂਦੇ ਹਾਂ ਤੇ ਫਿਰ ਉਹਦੇ ਵਿੱਚ ਆਪਾਂ ਇਹ ਪਾਈ ਜਾਂਦੇ ਹਾਂ। ਚੰਗੀ ਤਰ੍ਹਾਂ ਤੁਸੀਂ ਇਹਨੂੰ ਮਤਲਬ ਕਿ ਖੋਏ ਨੂੰ, ਕਿਉਂਕਿ ਠੰਡ ਦੇ ਵਿੱਚ ਖੋਆ ਠੰਡਾ ਹੋ ਜਾਂਦਾ ਪਿਆ ਪਿਆ, ਆਪਾਂ ਵਧੀਆ ਤਰੀਕੇ ਦੇ ਨਾਲ ਇਹਨੂੰ ਮਿਕਸ ਕਰ ਲੈਣਾ ਹੈਗਾ। ਸਭ ਤੋਂ ਵਧੀਆ ਤੇ ਸੌਖਾ ਤਰੀਕਾ ਹੈ ਜੀ ਇਹ ਪਿੰਨੀਆਂ ਬਣਾਉਣ ਦਾ। ਤੁਸੀਂ ਘਰੇ ਵੀ ਬਣਾ ਸਕਦੇ ਹੋ, ਨਾ ਬਣਨ ਤਾਂ ਤੁਸੀਂ ਮੰਗਵਾ ਵੀ ਸਕਦੇ ਹੋ। ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ ਛਿਆਸੀ ਇੱਕ ਸੌ ਅਠਾਨਵੇਂ ਚੁਹੱਤਰ ਚਾਰ ਸੌ ਤਰੇਹਠ। ਤੇ ਜਿਹੜੇ ਵੀਰਾਂ ਭੈਣਾਂ ਨੇ ਮੰਗਾਇਆ ਹੈਗਾ ਉਹ ਬੜੇ ਹੀ ਮੈਨੂੰ ਫੋਨ ਕਰਦੇ ਆ, ਕਹਿੰਦੇ ਦੀਦੀ ਸਵਾਦ ਬਹੁਤ ਨੇ, ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ ਨੇ ਤੇ ਤਾਕਤਵਰ, ਬੱਚਿਆਂ ਵਾਸਤੇ ਬਹੁਤ ਚੰਗੀਆਂ ਜੀ ਇਹ। ਬੱਚਿਆਂ ਨੂੰ ਸਕੂਲ ਜਾਂਦਿਆਂ ਨੂੰ ਤੁਸੀਂ ਦਿਓ, ਬੱਚਿਆਂ ਦੇ ਕੱਦ ਕਾਠ ਨਹੀਂ ਵੱਧ ਰਹੇ, ਤੁਸੀਂ ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਚੰਗੀਆਂ ਨੇ ਜੀ ਇਹ ਦਿਮਾਗ ਵਾਸਤੇ। ਲਓ ਜੀ, ਆਪਾਂ ਕੀ ਕੀਤਾ ਸੀਗਾ, ਹੁਣ ਇਹਦੇ ਵਿੱਚ ਦੋ ਕਿੱਲੋ ਡਰਾਈ ਫਰੂਟ ਪਾ ਲੈਣੇ ਨੇ, ਰਗੜ ਕੇ ਮਿਕਸ ਕਰਕੇ ਪਾ ਲਓ ਜੀ ਤੁਸੀਂ। ਜੇ ਆਪਾਂ ਸਾਬਤੇ ਪਾ ਲੈਣੇ ਫਿਰ ਕਈ ਵਾਰੀ ਬੱਚੇ ਵੀ ਬਾਹਰ ਕੱਢ ਕੇ ਸਿੱਟ ਦਿੰਦੇ ਹੈਗੇ ਨੇ। ਉਸ ਤੋਂ ਬਾਅਦ ਆਪਾਂ ਪਾਉਣੀ ਹੈ ਜੀ ਮਿਸ਼ਰੀ। ਮਿਸ਼ਰੀ ਤੁਸੀਂ ਕਿੱਲੋ ਕੁ ਪਾਉਣੀ ਹੈਗੀ, ਜ਼ਿਆਦਾ ਨਹੀਂ ਪਾਉਣੀ ਕਿਉਂਕਿ ਜ਼ਿਆਦਾ ਮਿੱਠਾ ਲੋਟ ਨਹੀਂ ਆਉਂਦਾ। ਧਾਗਾ ਮਿਸ਼ਰੀ ਲਿਆ ਕੇ ਤੁਸੀਂ ਰਗੜ ਕੇ ਇਹਨੂੰ ਛਾਣ ਕੇ ਧਾਗਾ ਕੱਢ ਦਿਓ ਇਹਦਾ, ਛਾਣ ਕੇ ਵਧੀਆ ਬਣ ਜਾਂਦੀ ਹੈ ਇਹ ਬੂਰਾ ਖੰਡ ਵਰਗੀ। ਤੇ ਤੁਸੀਂ ਇਸ ਤਰ੍ਹਾਂ ਇਹਦੇ ਵਿੱਚ ਮਿਕਸ ਮਿਸ਼ਰੀ ਨੂੰ ਇਹਦੇ ਵਿੱਚ ਐਡ ਕਰ ਲੈਣਾ ਹੈਗਾ।
ਵਧੀਆ ਤਰੀਕੇ ਨਾਲ ਇਹਨੂੰ ਮਸਲ ਮਸਲ ਕੇ ਵਧੀਆ ਤਿਆਰ ਕਰੋ ਤੇ ਉਸ ਤੋਂ ਬਾਅਦ ਇੱਕ ਮੁੱਠੀ ਪਾ ਦਿਓ ਜੀ ਤੁਸੀਂ ਕਾਲੀਆਂ ਮਿਰਚਾਂ ਦੀ। ਨਿਗਾਹ ਵਾਸਤੇ ਚੰਗੀ ਹੁੰਦੀ ਹੈ ਇਹ, ਬਹੁਤ ਤਾਕਤ ਕਰਦੀ ਹੈ ਤੇ ਜੋੜਾਂ ਵਾਸਤੇ ਵੀ ਚੰਗੀ ਹੁੰਦੀ ਹੈ। ਹੁਣ ਆਪਾਂ ਕੀ ਕੀਤਾ ਜੀ, ਇਹਨੂੰ ਚੰਗੀ ਤਰ੍ਹਾਂ ਮਤਲਬ ਵਧੀਆ ਤਰੀਕੇ ਦੇ ਨਾਲ ਇਹਨੂੰ ਮਸਲ ਕੇ ਆਪਾਂ ਤਿਆਰ ਕਰ, ਹੁਣ ਇਹਨੇ ਸੋਹਣੇ ਤਰੀਕੇ ਦੇ ਨਾਲ ਵਧੀਆ ਬਣ ਜਾਣਾ ਹੈਗਾ। ਨਾਲੇ ਤਾਂ ਇਹਨੂੰ ਜਦੋਂ ਆਪਾਂ ਇਹਦੇ ਵਿੱਚ ਡਰਾਈ ਫਰੂਟ ਵਗੈਰਾ ਸਾਰਾ ਕੁਛ ਇਹਦੇ ਵਿੱਚ ਮਿਕਸ ਹੋ ਜਾਊਗਾ, ਕਾਲੀਆਂ ਮਿਰਚਾਂ ਵਿੱਚ ਮਿਕਸ ਹੋ ਜਾਣਗੀਆਂ। ਜਦੋਂ ਇਹਨੇ ਵਧੀਆ ਤਰੀਕੇ ਨਾਲ ਮਿਕਸ ਹੋ ਗਿਆ ਨਾ, ਤੇ ਫਿਰ ਆਪਾਂ ਇਹਦੀਆਂ ਪਿੰਨੀਆਂ ਵੱਟਣੀਆਂ ਸਟਾਰਟ ਕਰ ਦਿਆਂਗੇ। ਇੱਕ ਪਿੰਨੀ ਇਹਦੀ ਰੋਜ਼ ਦੀ ਬਹੁਤ ਹੁੰਦੀ ਆ, ਅਗਰ ਆਪਾਂ ਖਾਂਦੇ ਆ ਨਾ ਦੁੱਧ ਦੇ ਨਾਲ ਤਾਂ ਇੱਕ ਪਿੰਨੀ ਬਹੁਤ ਹੁੰਦੀ ਆ। ਦੇਖੋ ਤੁਸੀਂ, ਛੋਟੀਆਂ ਛੋਟੀਆਂ ਆਪਾਂ ਪਿੰਨੀਆਂ ਵੱਟ ਲਈਆਂ, ਇੰਨੀ ਪਿੰਨੀ ਬਹੁਤ ਹੁੰਦੀ ਹੈਗੀ। ਇਹਦੇ ਵਿੱਚ ਸਾਰੀ ਇਹਦੇ ਵਿੱਚ ਸਾਰੇ ਤੱਤ ਚਲੇ ਜਾਂਦੇ ਨੇ ਜੀ ਜਿਹੜੇ ਆਪਾਂ ਨੂੰ ਚਾਹੀਦੇ ਆਪਣੇ ਸਰੀਰ ਖਾਤਰ। ਦੇਖੋ ਤੁਸੀਂ ਕਿੰਨੀ ਸੋਹਣੀ ਬਣੀ ਆ, ਕਿੰਨੀ ਵਧੀਆ ਬਣੀ ਆ, ਹਨਾ। ਤੇ ਇਸ ਤਰ੍ਹਾਂ ਤੁਸੀਂ ਵੀ ਬਣਾਓ ਤੇ ਵੀਡੀਓ ਨੂੰ ਲਾਈਕ ਕਰੋ ਤੇ ਦੱਸੋ ਕਿੱਥੋਂ ਕਿੱਥੋਂ ਦੇਖ ਰਹੇ ਹੋ ਜੀ ਮੇਰੀ ਵੀਡੀਓ ਨੂੰ। ਓਕੇ ਜੀ, ਬਾਏ।